ਚ ਤੇ ਕਰਾਉਂਦੇ ਹਾਂ ਤੁਹਾਨੂੰ ਅੱਜ ਸੈਰ ਭੁੱਚੋ ਆਊਟਲੈਟ ਦੀ। ਤੇ ਜੁੜੋ, ਮਾੜਾ ਜਿਹਾ ਪਤਾ ਲੱਗੇ ਆਪਣੇ ਨਾਲ। ਤੇ ਜੁੜੋ ਬਾਈ ਜੀ, ਤੇ ਜਿਹੜੇ ਬਾਅਦ ਚ ਦੇਖਣਗੇ ਤੇ ਉਹ ਵੀ ਦੇਖ ਲਿਓ, ਜਿਹੜੇ ਬਾਅਦ ਚ ਜੁੜਨਗੇ। ਤੇ ਆ ਜੋ ਤੁਹਾਨੂੰ ਆਪਾਂ ਕੈਨੇਡਾ ਅਮਰੀਕਾ ਵਾਲੀ ਫੀਲਿੰਗ ਦਵਾਉਂਦੇ ਆਗੇ। ਤੇ ਬਹੁਤ ਵੀਰ ਤਾਂ ਆਏ ਹੋਣਗੇ, ਤੇ ਕਿਹੜੇ ਨਹੀਂ ਆਏ ਤੇ ਅੱਜ ਹੁਣ ਦੁਪਹਿਰੇ ਬਾਈ ਤੁਹਾਨੂੰ ਦਿਖਾਉਂਦੇ ਆਗੇ ਆਊਟਲੈਟ। ਬਹੁਤ ਸੋਹਣਾ ਵਧੀਆ ਲੋਕੇਸ਼ਨ ਹੈਗੀ। ਤੇ ਵੱਧ ਤੋਂ ਵੱਧ ਜੁੜੋ ਬਾਈ, ਤੇ ਤੁਹਾਨੂੰ ਕਰਾਉਂਦੇ ਆਂਗੇ ਬਹੁਤ ਹੀ ਘੈਂਟ ਚੀਜ਼। ਤੇ ਬਠਿੰਡੇ ਦੇ ਨਾਲ ਲੱਗਦੇ ਕਿਹੜੇ ਜ਼ਿਲ੍ਹੇ ਆ ਉਹ ਤਾਂ ਬਾਈ ਆਏ ਆ, ਕਿਹੜੇ ਬਾਈ ਦੂਰੋਂ ਆਗੇ ਆਪਣੇ ਚੈਨਲ ਨਾਲ ਜੁੜੇ ਹੋਏ ਹੈਗੇ ਜਾਂ ਜੁੜਨਗੇ, ਤੇ ਉਹਨਾਂ ਵਾਸਤੇ ਆਪਾਂ ਲਾਈਵ ਕੀਤਾ YouTube ਤੇ। ਤੇ ਜੁੜੋ ਬਾਈ ਜੀ, ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਸਪੋਰਟ ਕਰਿਓ ਤੇ ਲਾਈਕ ਕਰੀ ਚੱਲਿਓ ਨਾਲ ਦੀ ਨਾਲ। ਤੇ ਮਾੜਾ ਜਿਹੇ ਬੰਦੇ ਜੁੜ ਜਾਣ ਦੇ, ਆਪਾਂ ਫੇਰ ਦਿਖਾਉਂਦੇ ਆ ਤੁਹਾਨੂੰ। ਤੇ ਚਲੋ ਬਾਈ ਜੀ, ਦਿਖਾਉਂਦੇ ਆ ਤੁਹਾਨੂੰ ਆਊਟਲੈਟ। ਤੇ ਬਹੁਤ ਵੀਰ ਗਾਣਿਆਂ ਗੁਣਿਆਂ 'ਚ ਆਪਾਂ ਕਹਿਣਾ ਟੈਮ ਹੋਟਲ ਹੋ ਗਿਆ, ਉਹ ਚੀਜ਼ਾਂ ਸੁਣਦੇ ਆਂਗੇ ਵੀ ਮੁੰਡੇ ਕੌਫੀ ਚੱਕ ਲੈਂਦੇ ਆਗੇ, ਤੇ ਉਹ ਸਾਡੇ ਭੁੱਚੋ ਵੀ ਬਣਿਆ ਵਾ ਗਾ। ਕੌਫੀ ਹੋ ਗਈ, ਕੱਪੜੇ ਦੀ ਸ਼ਾਪਿੰਗ ਕਰਨੀ ਹੋਈ ਜਾਂ ਕਿਸੇ ਨੇ ਗਰੋਸਰੀ ਕਰਨੀ ਆ, ਸਾਰਾ ਕੁਝ ਬਾਈ ਇੱਥੇ ਹੈਗਾ। ਤੇ ਤੁਹਾਨੂੰ ਸਾਰਾ ਹੀ ਟੂਰ ਕਰਾਉਂਦੇ ਆਂਗੇ ਕਾਰ ਤੇ ਤੁਰ ਕੇ। ਤੇ ਮਾਰੀ ਚਲੋ ਨਿਗਾਹ ਤੇ ਕਮੈਂਟ ਕਰਿਓ ਬਾਈ ਜੀ, ਕਿਹੜੇ ਕਿਹੜੇ ਵੀਰ ਇੱਥੇ ਆਏ ਵੇ ਨੇ ਨਥਾਣ, ਸੌਰੀ, ਆਪਣੇ ਭੁੱਚੋ ਆਊਟਲੈਟ NH 7। ਤੇ ਚਲੋ ਹੁਣ ਤਾਂ ਪੰਜਾਬ ਦੇ ਵਿੱਚ ਬਾਹਲੀਆਂ ਬਣ ਗਈਆਂ ਆਊਟਲੈਟ। ਤੇ ਹੁਣ ਤੇ ਇੱਕ ਚੀਜ਼ ਹੋਰ ਮਿਲ ਗਈ, ਆਪਾਂ ਬਾਅਦ ਚ ਪਾਵਾਂਗੇ। ਤੇ ਸਾਡੇ ਇੱਥੇ ਲੀਡਰ ਫਿਰਦੇ ਨੇ ਕਿ ਕੁਛ ਯੂਨੀਅਨ ਦੇ, ਤੁਹਾਨੂੰ ਦਿਖਾਉਂਦੇ ਆਂਗੇ ਤੇ ਆਪਾਂ ਉਹ ਵੀ ਦਿਖਾਉਂਦੇ ਆ ਗੇੜਾ ਦੇ ਕੇ ਬਾਅਦ ਚ। ਤੇ ਲੀਡਰ ਸਾਹਿਬ ਕਿੱਥੋਂ ਖਰੀਦਦੇ ਨੇ, ਕਿਸਾਨ ਯੂਨੀਅਨ ਦੇ ਆਗੂ ਆ ਕਿਹੜੇ, ਤੇ ਕਿੱਥੋਂ ਸ਼ਾਪਿੰਗ ਕਰਦੇ ਨੇ, ਤੇ ਲੋਕਾਂ ਨੂੰ ਕਹਿਣਗੇ ਜੀ ਇਹ ਕਾਰਪੋਰੇਟ ਘਰਾਣੇ ਤੋਂ ਚੀਜ਼ਾਂ ਨਾ ਲਿਆ ਕਰੋ। ਤੇ ਆਊਟਲੈਟ ਬਾਈ ਜੀ ਸਾਰੇ ਬ੍ਰਾਂਡ ਆ ਟੋਟਲੀ।
ਸਾਰੇ ਤੁਹਾਨੂੰ ਕਰਾਉਂਦੇ ਆ ਟੂਰ। ਤੇ ਫੋਟੋਆਂ ਫੋਟੋਆਂ ਕਰਾਉਂਦੀ ਹੈ ਜਨਤਾ ਤਾਂ ਬਾਈ ਪੂਰੀਆਂ ਇੱਥੇ। ਕਮੈਂਟ ਕਰੋ ਬਾਈ, ਨਾਲ ਦੀ ਨਾਲ ਦੱਸੋ ਕਿਹੜੇ ਕਿਹੜੇ ਵੀਰ ਆਏ ਹੈਗੇ। ਤੇ ਤੁਹਾਨੂੰ ਇਸ ਤੋਂ ਬਾਅਦ ਹੋਰ ਚੀਜ਼ ਦਿਖਾਵਾਂਗੇ। ਤੁਹਾਨੂੰ ਪਿੱਛੇ ਦਿਖਾਈ ਸੀਗੀ ਇੱਕ ਕਾਰ ਖੜੀ ਹੈਗੀ ਕਿਸੇ ਲੀਡਰ ਦੀ, ਸ਼ਾਇਦ ਉਹਦੀ ਹੋਵੇ ਤਾਂ ਬਾਹਲੀ ਵਧੀਆ ਗੱਲ ਆ, ਕਿਉਂਕਿ ਆਪਣੀ ਵੀ ਥੋੜ੍ਹੀ ਜਿਹੀ ਅਣਬਣ ਹੈ। ਕਿਉਂਕਿ ਲੋਕਾਂ ਨੂੰ ਦੱਸਣਗੇ ਜੀ ਵੀ ਬਾਹਰ ਦੀਆਂ ਦੁਕਾਨਾਂ ਤੋਂ ਲਿਆ ਕਰੋ, ਕਾਰਪੋਰੇਟ ਘਰਾਣਾ ਆਪਾਂ ਚੱਲਣ ਨਹੀਂ ਦੇਣਾ, ਪੰਜਾਬ 'ਚ ਕੰਮ ਨਹੀਂ ਕਰਨ ਦੇਣਾ। ਤੇ ਉਸ ਪਿੱਛੇ ਰਹਿ ਗਈ ਦੂਜੀ ਪਹਿਲੀ ਲਾਈਨ ਦੇ ਵਿੱਚ ਕਾਰ ਖੜੀ ਆ ਉਹਦੀ, ਹੋ ਸਕਦਾ ਉਹਦੀ ਹੋਵੇ ਤਾਂ ਬਾਹਲੀ ਵਧੀਆ ਗੱਲ ਆ। ਇੱਕ ਤੁਹਾਨੂੰ ਵੀਡੀਓ ਪਾਵਾਂਗੇ ਤੇ ਉਹ ਵੀ ਦੇਖਿਓ ਚੈਨਲ ਤੇ, ਤੇ ਕੱਲ੍ਹ ਨੂੰ ਪਾਵਾਂਗੇ। ਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲੋ ਬਾਈ ਜੀ, ਤੇ ਲਾਈਕ ਜ਼ਰੂਰ ਕਰੋ। ਤੇ ਤੁਹਾਨੂੰ ਟਾਈਮ ਹੋਟਲ ਦਿਖਾਉਂਦੇ ਆ, ਟਾਈਮ ਹੋਟਲ ਦੂਜੀ ਲਾਈਨ 'ਚ ਹੈਗਾ। ਸਾਰੇ ਬਾਈ ਟੋਟਲੀ ਕਿੰਨੇ ਬ੍ਰਾਂਡ ਆ ਗਏ ਇੱਥੇ ਹੈਗੇ ਆ ਭੁੱਚੋ ਸਾਡੇ। ਤੇ ਇੱਕ ਇਹਦੀ ਹੋਰ ਖਾਸੀਅਤ ਦੱਸਦਾ ਬਾਈ ਜੀ ਤੁਹਾਨੂੰ, ਇਹ ਕਿਹੜੀ ਆਊਟਲੈਟ ਆ ਗਈ ਭੁੱਚੋ ਵਾਲੀ, ਇਹ ਏਸ਼ੀਆ ਦੀ ਸਭ ਤੋਂ ਵੱਡੀ ਆਊਟਲੈਟ ਆ ਗਈ। ਮਤਲਬ ਇਕੱਠੇ ਇੰਨੇ ਵਰਲਡ ਦੇ ਕਿੰਨੇ ਵੀ ਬ੍ਰਾਂਡ ਨੇ ਉਹ ਸਾਰੇ ਬਾਈ ਜੀ ਇੱਥੇ ਨੇ। ਤੇ ਕਈ ਆਪਾਂ ਸੁਣੇ ਵੀ ਨਹੀਂ ਹੁੰਦੇ ਆਪਣੇ, ਉਹ ਵੀ ਇੱਥੇ ਭੁੱਚੋ ਆਊਟਲੈਟ ਆ ਗਈ ਕਿਹੜੀ, ਉਹਦੇ ਵਿੱਚ ਹੈਗੇ ਆ ਬਾਈ। ਗੈਟ ਹੋ ਗਈ, ਐਡੀਡਾਸ, ਚਲੋ ਨਾਈਕੀ ਦਾ ਨੋਰਮਲ ਹੈਗਾ। ਤੇ ਬਹੁਤ ਵੱਡੇ ਵੱਡੇ ਕਿਹੜੇ ਬ੍ਰਾਂਡ ਆ ਗਏ ਖਾਣ ਪੀਣ ਵਾਲੇ ਵੀ, ਤੇ ਸਾਰੇ ਬਾਈ ਇੱਥੇ ਹੀ ਨੇ। ਤੇ ਬਹੁਤ ਵੀਰ ਤਾਂ ਆਏ ਹੋਣਗੇ ਤੇ ਕਮੈਂਟ ਨਹੀਂ ਕਰ ਰਹੇ, ਤੇ ਕਮੈਂਟ ਕਰਕੇ ਦੱਸੋ, ਤੇ ਕਮੈਂਟ ਕਰਕੇ ਦੱਸਿਓ ਵੀ ਬਰਗਰ ਕਿੰਗ। ਤੇ ਇਹ ਸ਼ਾਇਦ ਇਹਨੂੰ ਕਿਹੜੇ ਬਾਹਰ ਫੋਰਨ ਦੇ ਵਿੱਚ ਆ, ਤੇ ਇਹਨੂੰ ਹੈਂਗਰੀ ਦੇ ਨਾਂ ਤੇ ਕੁਛ ਇਹੋ ਜਿਹਾ ਕੁਛ ਬ੍ਰਾਂਡ ਹੈ ਇਹਦਾ ਬਾਹਰ, ਤੇ ਇੱਥੇ ਚੱਲ ਬਰਗਰ ਕਿੰਗ ਹੈਗਾ। ਆਹ ਦਿਖਾਉਂਦਾ ਤੁਹਾਨੂੰ ਬਾਈ ਜੀ, ਕਿਹੜਾ ਬਾਹਲੇ ਵੀਰ ਆਪਣੇ ਬਾਹਰਲੇ ਕਹਿਣਗੇ ਅਸੀਂ ਕੌਫੀ ਚੱਕ ਲਈ ਟਿਮ ਤੋਂ, ਤੇ ਸਾਡੇ ਟਿਮ ਵੀ ਹੈਗਾ ਬਾਈ ਇੱਥੇ ਅੱਡੇ ਭੁੱਚੋ। ਆਹ ਲੈ ਟਿਮ। ਤੇ ਬਹੁਤ ਵੀਰ ਆਪਣੇ ਆਪਾਂ ਗਾਣਿਆਂ ਗੂਣਿਆਂ 'ਚ ਵੀ ਸੁਣਦੇ ਆਂਗੇ ਵੀ ਟਿਮ ਦੀ ਕੌਫੀ ਹੈ। ਆਹ ਟਿਮ ਦੀ ਕੌਫੀ ਦੇਖ ਲਓ ਬਾਈ ਜੀ। ਸੁੰਨ ਸਰਾਂ ਵੈਸੇ ਸਾਡੇ ਇੱਥੇ। ਤੇ ਬਾਹਲਾ ਮਹਿੰਗਾ ਨਹੀਂ ਜੁਗਾੜ ਬਾਈ, ਠੀਕ ਜਿਹੀ ਹੈਗਾ। ਐਵੇਂ ਕਹੀਏ ਕੌਫੀ ਪੀਤੀ ਸੀ, ਮੀਡੀਅਮ ਹੈਗੀ, ਮੀਡੀਅਮ ਤੋਂ ਲਾਰਜ 200 ਦੀ ਹੋਊਗੀ ਤੇ 300 ਦੇ ਕਰੀਬ ਮਤਲਬ ਸ਼ਾਇਦ ਮੀਡੀਅਮ ਹੈਗੀ। ਕੋਈ ਬਾਹਲਾ ਰੇਟ ਨਹੀਂ ਗਾ ਟਿਮ ਹੋਟਲ ਦਾ, ਠੀਕ ਹੈਗਾ। ਤੇ ਕੌਫੀ ਵਧੀਆ ਹੁੰਦੀ ਹੈਗੀ। ਤੇ ਕੌਫੀ ਵੈਸੇ ਕਿਹੜੀ ਆਪਾਂ ਵਿਆਹਾਂ ਵਾਲੀ ਆ ਵੀ ਉਹ ਕੌਫੀ ਨਹੀਂ ਹੁੰਦੀ, ਵੀ ਵਧੀਆ ਚੀਜ਼ ਚੰਗੀ ਹੈਗੀ, ਕੋਈ ਸ਼ੱਕ ਨਹੀਂ, ਮਹਿੰਗੀ ਤਾਂ ਹੈਗੀ ਹੈਗੀ।
ਤੇ ਕਮੈਂਟ ਪਤਾ ਨਹੀਂ ਕਿਉਂ ਨਹੀਂ ਕਰ ਰਹੇ ਤੁਸੀਂ ਬਾਈ। ਆਊਟਲੈਟ ਬਾਈ ਸਿੱਧੀ ਤਰੀਕ ਦਾ। 45 ਜਾਣੇ ਤੁਸੀਂ ਦੇਖ ਰਹੇ ਹੋ ਤੇ ਦੇਖ ਰਹੇ ਹੋਗੇ ਤੇ ਲਾਈਕ ਕਰੋ ਬਾਈ ਜੀ, ਵੱਧ ਤੋਂ ਵੱਧ, ਵੱਧ ਤੋਂ ਵੱਧ ਕਰਿਆ ਕਰੋ ਬਾਈ ਲਾਈਕ ਤੇ ਸਬਸਕ੍ਰਾਈਬ ਵੀ ਜ਼ਰੂਰ ਕਰੋ। ਕਿਉਂ ਆਪਾਂ ਕੋਈ ਗੰਦ ਬੰਦ ਚੀਜ਼ ਨਹੀਂ ਦਿਖਾਉਂਦੇ ਆਪਣੇ ਚੈਨਲ ਦੇ ਉੱਤੇ। ਬਠਿੰਡੇ ਆਈ ਜਾਂਦੇ ਸੀਗੇ ਪਿੰਡ ਨੂੰ ਤੇ ਸੋਚਿਆ ਚੱਲ ਬਾਈਆਂ ਨੂੰ ਵੀ ਦਿਖਾ ਦਈਏ ਕਿਹੜੇ ਆਪਣੇ ਨਾਲ ਜੁੜੇ ਵੇ ਆਗੇ ਤੇ ਕਿਹੜੇ ਜੁੜਨਗੇ। ਇੱਕ ਦਿਨ ਬਾਈ ਜੀ ਆਪਾਂ ਸਪੈਸ਼ਲ ਇੱਥੇ ਤੁਹਾਨੂੰ ਅੱਗੇ ਦਿਖਾਉਂਦੇ ਆਂਗੇ, ਆਪਾਂ ਉਹਦੀ ਵੀ ਆਪਾਂ ਵੀਡੀਓ ਕਰਾਂਗੇ, ਉਹਦੀ ਵੀ ਵੀਡੀਓ ਬਣਾ ਕੇ ਪਾਵਾਂਗੇ ਆਪਾਂ ਆਪਣੇ ਚੈਨਲ ਤੇ। ਤੇ ਇਹ ਤੇ ਆਪਾਂ ਲੈਸ ਲੁੱਸ ਵੀ ਦੱਸਿਆ ਕਰਾਂਗੇ ਵੀ ਕਿਹੜੇ ਸ਼ੋਰੂਮ 'ਚ ਵੱਧ ਲੈਸ ਚੱਲਦਾ ਰਿਹਾ ਹੈਗਾ ਜਾਂ ਚੱਲੂਗਾ, ਤੇ ਆਪਾਂ ਉਹ ਚੈਨਲ ਤੇ ਪਾਇਆ ਕਰਾਂਗੇ ਹੁਣ ਵੀਡੀਓ। ਤੇ ਨਵਾਂ ਜਿਹਾ ਕੰਮ ਆ ਬਾਈ ਆਪਣਾ, ਇਹੋ ਜਿਹੀ ਗੱਲ ਨਹੀਂ। ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਪੋਰਟ ਕਰੋ। ਸੋਹਣੀ ਵਧੀਆ ਵੀ ਆ ਲੋਕੇਸ਼ਨ ਬਾਈ ਜੀ, ਬਹੁਤ ਹੀ ਸੋਹਣੀ ਲੋਕੇਸ਼ਨ ਹੈ ਇੱਥੇ ਸਾਡੇ ਏਰੀਏ ਦੀ। ਪਰ ਇਹਦੇ ਨਾਲ ਹੁਣ ਆਊਟਲੈਟ ਬਹੁਤ ਬਣ ਗਈ। ਇੱਕ ਡੱਬਵਾਲੀ ਰੋਡ ਤੇ ਆਪਾਂ ਉਹਦਾ ਵੀ ਟੂਰ ਕਰਾਵਾਂਗੇ ਇੱਕ ਦਿਨ, ਉਹ ਵੀ ਬਹੁਤ ਸੋਹਣੀ ਬਣੀ ਵੀ ਹੈਗੀ। ਅਰਸ਼ਦੀਪ ਸਿੰਘ ਚਹਿਲ ਕਿੱਥੋਂ ਬਾਈ? ਬਾਈ ਬਠਿੰਡੇ ਤੋਂ। ਤੁਸੀਂ ਬਾਈ ਕਿੱਥੋਂ? ਇਹ ਬਾਈ ਜੀ ਭੁੱਚੋ ਬਠਿੰਡੇ ਆਊਟਲੈਟ ਆ ਗਈ, ਉਹਦੀ ਆਪਾਂ ਤੁਹਾਨੂੰ ਕਰਾ ਰਹੇ ਹਾਂਗੇ। ਸ਼ੋਰੂਮ ਬਾਈ ਟੋਟਲੀ ਕਿੰਨੇ ਸਾਰੇ ਬ੍ਰਾਂਡ ਨੇ ਉਹ ਇੱਥੇ ਹੈਗੇ ਆ ਬਾਈ, ਸਾਰੇ ਕਿੰਨੇ ਵੀ ਹੈਗੇ ਆ ਬਾਈ ਜੀ, ਮਤਲਬ ਹੈਗੇ ਹੈਗੇ ਆਪਣੇ ਨੇੜੇ ਤੇੜੇ ਜਿਹੜੇ ਵਰਲਡ ਦੇ ਵਿੱਚ ਉਹ ਟੋਟਲੀ ਬਾਈ ਇੱਥੇ ਹੈਗੇ ਹੈਗੇ, ਛੋਟੇ ਵੱਡੇ। ਬਾਕੀ ਬਾਈ ਆਪਦੀ ਜੇਬ ਦੇ ਹਿਸਾਬ ਨਾਲ ਸ਼ੋਰੂਮ 'ਚ ਵੜ ਜਾਓ ਤੇ ਛੋਟੇ ਹਿਸਾਬ ਜਿਹੇ ਵਾਲੇ ਵੀ ਹੈਗੇ ਆ ਵਿੱਚ, ਜਿਵੇਂ ਐਕਟਿਵ ਹੋ ਗਿਆ, ਉਹ ਠੀਕ ਜਿਹਾ ਗਾ ਤੇ ਟੀ-ਸ਼ਰਟ ਵਧੀਆ ਹੁੰਦੀ ਇਹਨਾਂ ਦੀ।
ਆਹ ਪਾਵਾਂਗੇ ਇੱਥੇ ਵੀਡੀਓ ਬਈ, ਆ ਕਿਹੜੀਆਂ ਗੇਂਦਾਂ ਜਿਹੀਆਂ ਸਿੱਟਦੇ ਹੁੰਦੇ ਹੈਗੇ, ਤੇ ਆਪਾਂ ਉਹਦੀ ਵੀ ਪਾਵਾਂਗੇ ਇੱਕ ਦਿਨ ਵੀਡੀਓ। ਇਹ ਵੀ ਬਣਿਆ ਵਾ ਤੇ 1000 ਦਾ ਕਾਰਡ ਬਣਦਾ ਬਾਈ, ਤੇ ਉਹ ਪਰਸ ਮੇਰਾ ਰਹਿ ਗਿਆ ਚਲੋ ਪਾਸੇ, ਤੇ ਆਪਾਂ ਉਹਦੀ ਵੀ ਪਾਉਣੀ ਸੀਗੀ ਵੀਡੀਓ। ਤੇ ਉਹ ਕਾਰਡ ਬਣਦਾ 1000 ਦਾ, ਤੇ ਉਸ ਤੋਂ ਬਾਅਦ ਗੇਮਾਂ ਖੇਡੀਆਂ ਜਾਂਦੀਆਂ ਹੈਗੀਆਂ, ਉਹ ਵੀ ਇਹਦੇ ਵਿੱਚ ਹੈਗਾ। ਕਾਫੀ ਏਰੀਆ ਬਾਈ ਜੀ, ਤੇ ਹਜੇ ਬਣ ਰਹੀ ਹੈ ਹੋਰ, ਇਹਦੇ ਨਾਲ ਇੱਕ ਹੋਰ ਲਾਈਨ ਬਣਨੀ ਆ। ਤੇ ਇੱਥੇ ਇੱਕ ਮੇਨ ਗੇਟ ਸੀ, ਆਪਾਂ ਕਿੱਥੋਂ ਦੀ ਐਂਟਰ ਹੋਏ ਸੀ ਤੇ ਇੱਥੋਂ ਆਪਾਂ ਨਿਕਲ ਗਏ ਬਾਹਰ ਬਾਈ ਬਸ। ਤੇ ਸਾਹਮਣੇ ਹੈਗਾ KFC, ਇਹ ਸਾਹਮਣੇ ਸੀਗੀ ਆਊਟਲੈਟ ਆਪਣੀ, ਸੌਰੀ ਬੈਸਟ ਪ੍ਰਾਈਸ ਸੀ, ਤੇ ਉਹ ਕਿਹੜੇ ਆਪਾਂ ਯੂਨੀਅਨ ਦਾ ਧਰਨਾ ਲੱਗਿਆ ਸੀਗਾ ਤੇ ਉਹ ਖਤਮ ਕਰਤੀ। ਤੇ ਬਾਕੀ ਬਾਹਰਲੇ ਪਾਸੇ ਵੀ ਬਹੁਤ ਆ ਬਾਈ ਚੀਜ਼ਾਂ। ਤੇ ਓਕੇ ਬਾਈ ਜੀ, ਸਮਾਪਤੀ।